ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਹੋ ਗਿਆ ਜੀ ਦਿਨ ਮੰਗਲਵਾਰ। ਜਿਵੇਂ ਤੁਸੀਂ ਦੇਖਿਆ ਜੀ ਪਿਛਲੀ ਵੀਡੀਓ ਦੇ ਵਿੱਚ, ਆਪਣੀ ਜਾਲੀ ਇੱਧਰ ਇਹ ਕੰਧ ਨੂੰ ਲੱਗ ਗਈ। ਆਹ ਕੰਮ ਆਪਣਾ ਫਿਨਿਸ਼ ਹੋ ਗਿਆ ਇੱਧਰ ਸਾਰਾ, ਤੇ ਹੁਣ ਲੱਗਿਆ ਹੋਇਆ ਸੋਨੂੰ ਪਰਲੇ ਪਾਸੇ, ਉੱਧਰ ਲੱਗੇ ਹੋਏ ਆ ਜਾਲੀ ਲਾਉਣ। ਬਸ ਉੱਧਰ ਵੀ ਆਪਣਾ ਹੁਣ ਕੰਮ ਐਂਡ ਜੇ ਪਰੇ ਆ, ਉਹ ਵੀ ਕੰਮ ਨਿਬੜ ਚੱਲੇ ਆ। ਬਸ ਆ ਜਾਲੀ ਲਾਉਣੀ ਆ ਜੀ ਕੋਰ ਤੇ ਐਂਡ ਤੇ, ਇਹ ਲੈਦੀਆਂ ਆਉਂਦੀਆਂ ਜਾਲੀਆਂ। ਬਸ ਉਹ ਇੱਧਰ ਐਂਡ 'ਚ ਪਹੁੰਚਿਆ ਹੋਇਆ ਸੋਨੂੰ। ਆਹ ਦੇਖੋ ਜੀ, ਇੱਧਰ ਆਹ ਸਾਰੀ ਮੂਹਰੇ ਹੋ ਗਈ, ਜਾਲੀ ਲੱਗ ਚੁੱਕੀ ਆ ਬਾ ਐਂਡ 'ਚ। ਲੈ ਵੀ ਇੱਧਰ ਮਿਸਤਰੀ ਸਾਡਾ ਬਣਾ ਅੱਜ ਪੂਰਾ ਐਨ ਕਸ਼ਮੀਰੀਆ। ਠੰਡ ਬਹੁਤ ਜ਼ਿਆਦਾ ਹੈ, ਠੰਡ ਮੰਨ ਰਿਹਾ। ਲੈ ਜੀ, ਆ ਬਸ ਆਹ ਸਾਈਡ ਰਹਿ ਗਈ ਆਪਣੀ, ਆਹ ਪਿੱਛੇ ਪਿੱਛੇ ਰਹਿ ਗਈ ਆ ਬਸ। ਫਿਰ ਇੱਧਰ ਵੀ ਆਪਣਾ ਕੰਮ ਜਾਲੀ ਦਾ ਸਮਾਪਤ ਆ। ਉਹਦੇ ਬਾਅਦ ਇਹਦੇ ਪਰ ਦੋ ਹੱਥ ਹੋਰ ਵੱਜਣੇ ਆ, ਇੱਕ ਬਾਅਦ ਚੋਂ ਰੰਗ ਦਾ ਹੋ ਜਾਊਗਾ ਐਂਡ 'ਚ, ਇੱਕ ਇਹਦੇ ਬਾਅਦ ਉੱਪਰ ਪਲਾਸਟਰ ਹੋਣਾ। ਵੀ ਜਿਹੜੀ ਆਹ ਬਾਦ ਘਾਟ ਜੀ ਆ ਹੁਣ ਜਿਵੇਂ ਕੰਧ ਦੇ ਵਿੱਚ ਦਿਖਦੀ ਆ ਤੁਹਾਨੂੰ, ਇਹ ਸਾਰੀ ਇੱਕ ਵਾਰੀ ਇਹਦੇ ਪਰ ਹੱਥ ਵੱਜ ਕੇ ਫਿਰ ਸਾਰੀ ਐਨ ਰੜਕ ਨਿਕਲ ਜਾਣੀ ਇਹਦੀ, ਜਿਹੜੇ ਵਿੰਗ ਵਲ ਜੇ ਆ। ਆ ਪੰਤਾਲੇ ਪੰਤੂਲੇ ਆਪਣੇ ਵਿੱਚ ਆ ਗਏ। ਹੋਰ ਸਾਨੂੰ ਸੁਣਾ ਗੱਲਬਾਤ ਕੋਈ। ਤੂੰ ਖੁਸ਼ ਆ ਉਰੇ ਇਟਲੀ 'ਚ?
ਹੈਂ?
ਇਟਲੀ 'ਚ ਖੁਸ਼ ਆ ਤੂੰ?
ਕਰਦੇ ਫਿਰ।
ਹੈਂ? ਨਾਲੇ ਇੰਨਾ ਮਿਸ ਕਰਦਾ ਹੁੰਦਾ ਇੰਡੀਆ ਨੂੰ। ਹੈਂ? ਉਹ ਵੀਰ ਕਹੀ ਜਾਂਦਾ ਮੈਂ ਇਟਲੀ ਆਉਣਾ, ਦੇਖ ਲੈ ਇੱਕ ਉਹ ਇੰਨੇ ਮੈਸੇਜ ਕਰਦਾ।
ਬੁਲਾ ਲਾ, ਭਰਾ ਦੇ ਪੇਪਰ।
ਹੈਂ? ਪੇਪਰਾਂ ਦਾ ਕੰਮ ਨਹੀਂ ਕਰਦੇ ਹੈਗੇ ਆਪਾਂ, ਆਪਾਂ ਤਾਂ ਇਨਫੋਰਮੇਸ਼ਨ ਵਾਲੇ ਹੀ ਆ ਬਸ।
ਦੱਸਦੇ ਵੀ ਕਿੰਨੇ ਪੈਸੇ ਲੱਗਦੇ ਆ, ਕਿੰਨੇ ਲੈਂਦਾ ਅਗਲਾ।
ਪੈਸੇ ਤਾਂ ਹੁਣ ਚੱਲ ਵੱਧ ਲੱਗਣ ਲੱਗ ਗਏ।
ਕਿੰਨੇ ਫਿਰ?
ਪੈਸੇ ਤਾਂ ਹੁਣ ਪੱਕੇ ਪੇਪਰਾਂ ਦੇ ਤਾਂ ਵੱਧੇ ਲੱਗਦੇ ਆ।
ਦੱਸ ਨਾ ਅਗਲੇ ਨਾਲ ਵੀ ਇੰਨੇ ਲੱਗਦੇ ਆ।
ਨਹੀਂ, ਪੱਕਿਆਂ ਦਾ ਲੱਗੇ ਜਾਂਦਾ ਹੁਣ ਹਨਾ, ਲੱਗੀ ਫੱਗੀ ਆ। ਕੋਈ 10 ਲੱਖ ਲੱਖ ਮੰਗਦਾ, ਕੋਈ 12, ਕੋਈ 15, ਇੱਦਾਂ।
ਜਿਹੜਾ 10 ਲੱਖ ਮੰਗਦਾ ਉੱਥੇ ਮੇਰੇ ਭਰਾ ਦੇ, ਮੇਰੇ ਬੰਦੇ ਦੇ।
ਹੈਂ?
ਜਿਹੜਾ 10 ਲੱਖ ਮੰਗਦਾ ਉੱਥੇ ਮੇਰੇ ਬੰਦੇ ਦੇ ਭਰਾ ਦੇ। ਜਿਹੜਾ 10 ਲੱਖ ਤੇ 10 ਲੱਖ, 10 ਲੱਖ ਵਾਲਾ ਕੋਈ ਬੰਦਾ ਹੀ ਨਹੀਂ।
ਆਪਾਂ ਕੰਮੇ ਨਹੀਂ ਕਰਦੇ ਹੈਗੇ ਆਹ ਭਰਾਉਣੇ ਵਾਲਾ। ਭਰਾਉਣਾ ਹੁਣ ਤਾਂ ਵੱਧੇ ਮੰਗਦੇ ਆ, ਹੁਣ ਤਾਂ ਲਗਭਗ 15 18 ਵਾਲੇ ਹੀ ਆ, 15 15 18 18 ਲੱਖ ਲੱਗਦਾ। ਲੈ ਜੀ ਇੱਧਰ ਆ ਪੰਤਾਲੇ ਦਾ ਹੋ ਗਿਆ ਇੱਦਾਂ ਆ, ਵਿੱਚ ਆ ਗਿਆ ਪੂਰਾ ਪੰਤਾਲਾ, ਉੱਪਰ ਤੇ ਆ ਰਿਹਾ ਪੰਤਾਲਾ।
ਮੈਂ ਵੀਰੇ ਬਣਾ ਕੇ ਲਿਆ ਮਸਾਲਾ।
ਸਮਾਨ ਬਣਾਈਏ ਫਿਰ। ਹੋ ਗਿਆ ਫਿਨਿਸ਼ ਦੇ ਫਿਰ ਬਣਾ ਲਿਆਈਏ। ਲਾਈਏ ਇਹਦੇ ਨਾਲ ਉੱਪਰ ਪਲਸਤਰ ਹੋਊਗਾ, ਇਹਦੇ ਨਾਲ ਵੀ ਆਹ ਵੀ ਵਰਤ ਹੋਣਾ। ਤੇ ਹੁਣ ਜਿਹੜਾ ਵਰਤ ਰਹੇ ਆ ਉਹ ਆਪਾਂ ਉਹ ਆਹ ਵਾਲਾ ਵਰਤ ਰਹੇ ਆ, ਹੁਣ ਇਹਦੇ ਨਾਲ ਚੜ੍ਹ ਰਹੀਆਂ। ਲਓ ਜੀ, ਪੂਰਾ ਥੈਲਾ ਪਾ ਲਿਆ। ਆਹ ਵਾਲੀ ਮਸ਼ੀਨ ਆ ਹੁਣ, ਇਹਦੇ ਨਾਲ 2 ਮਿੰਟ ਲੱਗਣੇ ਆ, ਬਸ 2 ਮਿੰਟ 'ਚ ਆਪਣਾ ਮਾਲ ਬਣ ਕੇ ਰੈਡੀ ਆ। ਲੈ ਕਰਤਾ ਮਾਲ ਤਿਆਰ। ਆਹ ਤਾਂ ਲੈਤੀ ਵਿੱਚ, ਤੂੰ ਬੰਦਾ ਦਿਖਾ ਦੇ ਮਿਸਤਰੀ। ਲੈ ਜੀ, ਮਾਲ ਤਿਆਰ ਹੋ ਗਿਆ। ਮਿਸਤਰੀ ਚੱਕ ਫਿਰ ਮਾਲ। ਮਿਸਤਰੀ ਨੇ ਅੱਧਾ ਮਿਸਤਰੀ ਮੈਨੂੰ ਬਣਾਤਾ ਨਾਲ। ਹੈਂ, ਅੱਧੇ ਤਾਂ ਬਣੇ ਗਏ ਮਿਸਤਰੀ ਹੋ।
ਸਾਰੇ ਬਣ ਗਿਆ ਵੀਰੇ,
ਹੈਂ, ਤੇਰੇ ਨਾਲ ਅੱਧੇ ਮਿਸਤਰੀ ਬਣ ਗਏ।
ਸਾਰੇ ਬਣ ਗਿਆ ਤੂੰ, ਸਾਰੇ ਬਣ ਗਿਆ,
ਹੈਂ, ਸਾਰਾ ਹੀ ਬਣ ਗਿਆ। ਪਾਸ ਆ? ਕਿੰਨੇ ਬਟਾ ਕਿੰਨੇ ਨੰਬਰ ਦਿੱਤੇ ਤੈਂ?
ਸਾਰੇ ਹੀ ਬਣ ਗਿਆ ਸਾਰੇ।
100 ਬਟਾ। ਚੱਲੇ ਬਾ ਠੀਕ ਆ ਫਿਰ, 100 ਹੀ ਚਾਹੀਦਾ ਕੰਮ। ਲੈ ਜੀ, ਆਹ ਰਹਿ ਗਈ ਇੱਧਰ।
ਉਹ ਲਿਆ ਚੱਕ ਕੇ ਬਣਾ ਜਮਾਲਾ ਜੀ।
ਹੈਂ, ਗਰਮਾਲਾ ਇੱਥੇ ਲੱਗਣਾ ਜੀ ਆਪਣਾ ਗੀਜ਼ਰ ਇੱਧਰ, ਤਾਂ ਪੈਪਾਂ ਪੂਪਾਂ ਛੱਡੀਆਂ ਹੋਈਆਂ। ਆਹ ਵਾਲੀ ਪੈਪ ਹੈਗੀ ਆਪਣੀ ਉੱਪਰ ਟੀਨੇ ਵਾਲੀ, ਵਾਈਫਾਈ ਵਾਲੀ। ਇਹਨੇ ਇੱਧਰ ਡੱਬੀ ਚ ਆਉਣਾ ਥੱਲੇ ਥੱਲੇ ਆ ਕੇ।
ਦੱਸ ਦੇ ਕਿਹੜੀ ਕੰਪਨੀ ਦਾ ਲਵਾਉਣਾ ਵਾਈਫਾਈ ਵੀ, ਦੱਸ ਦੇ ਕਿਹੜੀ ਕੰਪਨੀ ਦਾ ਲਵਾਉਣਾ।
ਹੈਂ, ਵਾਈਫਾਈ ਦੀ ਕਿੰਨੀ ਤਾਂ ਰੇਂਜ ਆ ਹੁਣ ਉਰੇ? ਵਾਈਫਾਈ ਤਾਂ ਵਿੰਡ ਵਾਲਾ ਹੀ ਚੱਲਦਾ ਆਪਣੇ, ਫਿਰ ਤੂੰ ਕਹੀਂ ਦਾ ਰੇਂਜ ਇੰਨੀ ਜ਼ਿਆਦਾ ਹੈ।
ਲਾ ਦੇਣੀ ਇਹਨਾਂ ਦਾ।
ਪੌੜੀ ਨਾਲੇ ਚੱਲ ਫਿਰ ਪੌੜੀ ਨਾਲ ਲਾ ਲਾ, ਨਹੀਂ ਤਾਂ ਉਹ ਖਿੱਚ ਲਿਆਉਣੀ ਤੇ ਇੱਧਰ ਨੂੰ। ਇਹ ਵਾਲਾ ਹੈਗਾ ਜੀ ਆਪਣਾ ਇਹਨਾਂ ਦਾ ਖਾਲਾ, ਜਿਹੜਾ ਆਪਣਾ ਗਰਮੀਆਂ 'ਚ ਚੱਲਦਾ। ਜਦ ਇਹ ਮੱਕੀਆਂ ਮੁੱਕੀਆਂ ਨੂੰ ਪਾਣੀ ਲਾਉਂਦੇ ਆ ਤਾਂ ਉਦੋਂ ਇਹ ਪਾਣੀ ਆਉਂਦਾ ਇਹਦੇ 'ਚ, ਉਦੋਂ ਇਹ ਚੱਲਦਾ। ਇਹ ਪੱਕਾ ਨਹੀਂ ਹੈਗਾ ਜਿਵੇਂ ਖਾਲਾ, ਸਾਫ਼ ਪਾਣੀ ਉਹ ਲੰਘਦਾ ਇੱਧਰ ਨੂੰ। ਇੱਥੇ ਤੱਕ ਪੂਰਾ ਇਹਨ ਫੁੱਲ, ਜਿੱਥੇ ਪੈਪ ਆਪਣੇ 45 ਵਾਲੇ, ਇੱਥੇ ਤੱਕ ਚੱਲਦਾ ਇਹ। ਮਿਸਤਰੀ ਨੂੰ ਠੰਡ ਬਹੁਤ ਮੰਨਦਾ ਸਾਡਾ, ਪੂਰਾ ਐਨ ਪੈਕ ਹੋ ਕੇ ਲੱਗਿਆ। ਅੱਜ ਠੰਡ ਹੈ ਵੀ ਬਹੁਤ ਜ਼ਿਆਦਾ ਤੀ, ਅੱਜ ਤਾਂ ਐਨ ਫਰਿੱਜ ਵਾਲੀ ਕੰਮ ਹੋਇਆ ਹੋਇਆ ਤਾ, ਪਾਣੀ ਪੂਣੀ ਪੂਰੇ ਜੰਮੇ ਪਏ ਤੇ।
ਫਿਰ ਸਾਨੂੰ ਆਹ ਵਾਲੀ ਜਾਲੀ ਆ ਜਿਹੜੀ ਆਹ ਤਾਂ ਲਾਈ ਕੋਰਾਂ ਤੇ, ਇਹ ਟਾਕੀਆਂ 'ਚ ਵੀ ਲੱਗੂਗੀ ਹਨਾ? ਆ ਜਿਹੜੀਆਂ ਟਾਕੀਆਂ 'ਚ ਉਹ ਤਾਂ ਹੀ ਕਿਨਾਰੀ ਜੀ ਬਣੂਗੀ ਜਿਵੇਂ ਹੁਣ ਇੱਥੇ ਬਣੀ ਆ, ਫਿਰ ਹੋਰ ਆਊਗੀ ਫਿਰ ਤਾਂ ਇਹ ਜਾਲੀ ਖਾਸੀ। ਆ ਇੱਧਰ ਆਹ ਵਾਲੀਆਂ ਟਾਕੀਆਂ, ਇਹ ਵੀ ਹਜੇ ਸੈਟਅਪ ਕਰਨਾ ਸਾਰਾ।
ਜਾਲੀ ਫੜਾ ਵੀਰੇ।
ਲੈ ਜੀ ਇੱਧਰ ਸਾਰਾ ਆਪਣਾ ਜਾਲੀ ਦਾ ਡਨ ਹੋ ਗਿਆ। ਬਸ ਸੋਨੂੰ ਹੁਣ ਲੱਗ ਗਿਆ ਅੰਦਰ, ਸਾਰਾ ਸਾਫ ਸਫਾਈਆ ਵੀ ਕਰਤਾ ਆਪਾਂ ਨੇ, ਤੇ ਅੰਦਰ ਹੁਣ ਡਾਊਨ ਸੀਲਿੰਗ ਦਾ ਕਰਨ ਲੱਗੇ ਆ। ਫਿਰ ਉਹਦੇ ਪਰ ਪਹਿਲਾਂ ਹੁਣ ਰੇਗਮਾਰ ਵੱਜਣਾ, ਫਿਰ ਉਹਦੇ ਤੇ ਰੰਗ ਕਰਨਾ ਡਾਊਨ ਸੀਲਿੰਗ ਤੇ। ਬਸ ਸੋਨੂੰ ਲੱਗਦਾ ਮੈਨੂੰ ਇੱਕ ਕਮਰਾ ਕੱਢਤਾ ਸੋਨੂੰ ਨੇ, ਬਸ ਅੰਦਰ ਲੱਗ ਗਈ ਹੁਣ। ਲੈ ਜੀ ਇੱਧਰ ਮੁੰਡਾ ਲੱਗਿਆ ਹੋਇਆ, ਇੱਧਰ ਗਰਦਾਂ ਠਾਲੀਆਂ ਪਈਆਂ। ਲੈ ਜੀ ਸੋਨੂੰ ਰੰਗ ਨੂੰ ਲੱਗ ਗਿਆ ਇੱਧਰ ਡਾਊਨ ਸੀਲਿੰਗ ਜਿਹੜਾ ਆਪਾਂ ਨੇ ਰੰਗ ਕਰਨਾ ਚਿੱਟਾ, ਦੋ ਤਿੰਨ ਕੋਟ ਵੱਜਣੇ ਆ, ਫਿਰ ਉਹਦੇ ਬਾਅਦ ਦੇਖਿਆ ਜਾਊਗਾ ਕਹਿੰਦਾ ਵੀ ਜੇ ਕੋਈ ਕਮੀ ਪੇਸ਼ੀ ਲੱਗੀ, ਸੁੱਕੇ ਤੇ ਪਤਾ ਲੱਗੂਗਾ ਇਹਦਾ। ਬਾ ਉੱਧਰ ਦੂਜੇ ਕਮਰੇ 'ਚ ਵੀ ਵੱਜ ਗਿਆ ਰੇਗਮਾਰ ਜਿਹਾ, ਤੇ ਇੱਧਰ ਰਹਿ ਗਿਆ ਬਸ ਹੁਣ ਆਪਣਾ ਸਾਲੇ ਦੇ ਵਿੱਚ ਉੱਧਰ ਮਾਰਨਾ ਬਸ। ਫਿਰ ਉਹਦੇ ਨਾਲ ਇੱਕ ਸਾਰ ਜਿਹਾ ਹੋ ਗਿਆ ਨਾ ਰੇਗਮਾਰ ਮਾਰ ਕੇ। ਲੋ ਫਿਰ ਹੁਣ ਇੱਧਰ ਮਾਰ ਦਈਏ ਸਾਲੇ 'ਚ। ਹੈਂ ਦੋ ਕੋਟਾਂ 'ਚ ਸੈੱਟ ਹੋ ਜਾਊਗਾ।
ਸਵੇਰੇ ਸੱਚਾ ਚੱਟਾ ਬਣਾ ਇਹ ਤਾਂ ਆਪਾਂ ਗਰੀਜੋ ਰੰਗ ਕਰਨਾ, ਗਰੀਜੋ ਰੰਗ ਕਰਨਾ।
ਗਰੀਚੋ ਰੰਗ ਕਰਨਾ ਉੱਤੇ, ਠੀਕ ਆ। ਬਾ ਫਿਰ ਤਾਂ ਇੱਕੇ ਕੋਟ ਵੱਜੂਗਾ ਹਨਾ। ਲੈ ਫਿਰ ਬਾਕੀ ਬਾਅਦ ਚੋਂ ਬਣਾਉਂਦੇ ਆ ਇੱਧਰ, ਹੁਣ ਮੈਂ ਮਾਰ ਦੇਵਾਂ ਉੱਧਰ ਇੱਕ ਮਾਰ ਜਿਆ।